ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਆਪਦੇ ਪਾਪਾ ਨਾਲ ਚੱਲਿਆ ਕਿਤੇ ਘੁੰਮਣ, ਤੇ ਤੁਸੀਂ ਮੈਨੂੰ ਦੱਸਿਓ ਮੈਂ ਕਿੱਥੇ ਚੱਲਾਂ ਘੁੰਮਣ। ਤੇ ਅੱਜ ਆਪਾਂ ਤੁਹਾਨੂੰ ਉੱਥੇ ਬਾਹਰ ਉਹਦੇ ਮਾਲ ਦੇ ਮਾਰਕੀਟ ਵੀ ਲੱਗਦੀ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ।
ਤੇ ਚੀਜ਼ਾਂ ਚੂਜੀਆਂ ਤਾਂ ਪਹਿਲਾਂ ਹੀ ਲੈ ਲਈਆਂ ਆਪਾਂ। ਭੁੱਖ ਲੱਗੀ ਸੀਗੀ।
ਹੂੰ।
ਤੇ ਆਪਾਂ ਅਹ, ਕਿੰਨੇ ਵਜੇ ਤੁਰਨ ਲੱਗੇ? ਦਸ ਵਜੇ ਤੁਰਨ ਲੱਗੇ ਘਰੋਂ ਆਪਾਂ।
ਹੂੰ।
ਦਸ ਵਜੇ ਆਪਾਂ ਘਰੋਂ ਤੁਰਨ ਲੱਗੇ ਹਾਂ ਤੇ ਅੱਜ ਆਪਾਂ ਇਹਨੂੰ ਵੰਸ਼ ਨੂੰ ਘੁਮਾਉਣ ਲਈ ਆ ਰਹੇ ਕਿ ਪਾਪਾ ਤੁਸੀਂ ਇਕੱਲੇ ਇਕੱਲੇ ਘੁੰਮੇ ਆਉਂਦੇ ਆ ਤੇ ਮੈਨੂੰ ਨਾਲ ਨਹੀਂ ਲੈ ਕੇ ਜਾਂਦੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਅੱਜ ਗਰਮੀ ਬਹੁਤ ਜ਼ਿਆਦਾ ਹੈ ਤੇ ਆਹ ਦੇਖੋ ਪਸੀਨਾ ਬਹੁਤ ਆ ਜਾਂਦਾ, ਕਿਉਂਕਿ ਹੁਣ ਗੱਡੀ ਦਾ ਅਸੀਂ ਗੱਡੀ 'ਚ ਬਹਿ ਗਏ ਹਾਂ। ਹੁਣ ਅਸੀਂ ਜਾਂਦੇ ਹਾਂ ਤੇ ਜਾ ਕੇ ਤੁਹਾਨੂੰ ਵੀ ਘੁਮਾਉਂਦੇ ਹਾਂ ਤੇ ਬਾਕੀ ਗੱਲਾਂ ਕਰੂ ਤੁਹਾਡੇ ਨਾਲ ਵੰਸ਼ਦੀਪ। ਵੰਸ਼ਦੀਪ ਦੱਸੀ।
ਤੇ ਗਾਇਜ਼ ਜਿਹੜੀ ਉਹ ਜਗ੍ਹਾ I hope ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ ਹੋਊਗੀ ਪਸੰਦ ਆਊਗੀ।
ਆਊ ਪਸੰਦ ਆਊਗੀ।
ਤੇ
ਆਪਾਂ ਤਾਂ ਉੱਥੇ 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 ਜਾ ਕੇ ਕਰਦੇ ਹਾਂ ਬਾਕੀ ਗੱਲਾਂ ਆਪਾਂ ਕਰਦੇ ਹਾਂ ਉੱਥੇ ਜਾ ਕੇ।
ਬਾਕੀ ਹਮ
ਤੇ ਵੀਡੀਓ ਤੇ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਵੀਡੀਓ ਸੋਹਣੀ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ।
ਸ਼ੇਅਰ ਕਰਿਓ ਤੇ ਲਾਈਕ ਕਰ ਦਿਓ ਵੀਡੀਓ ਨੂੰ।
ਚਲੋ ਜੀ, ਚੱਲਦੇ ਹਾਂ ਆਪਾਂ।
ਗਾਇਜ਼, ਆਪਾਂ ਤੁਹਾਨੂੰ ਦੱਸ ਦਈਏ, ਜਿਹੜੇ ਅਸੀਂ ਘੁੰਮ ਕੇ ਆਏ ਨਾ, ਉਹਦੇ ਅਸੀਂ ਵੀਡੀਓ ਤੇ ਮਤਲਬ ਮਿਊਜ਼ਿਕ ਚਲਾਵਾਂਗੇ, ਸਾਡੀ ਆਵਾਜ਼ ਨਹੀਂ ਆਏਗੀ ਕਿਉਂਕਿ ਉੱਤੇ ਕਾਪੀਰਾਈਟ ਕਲੇਮ ਆ ਜਾਂਦਾ। ਮਗਰਲੀ ਵੀਡੀਓ ਤੇ ਕਾਪੀਰਾਈਟ ਕਲੇਮ ਆ ਗਿਆ ਸੀਗਾ, ਇਸ ਲਈ ਕੋਈ ਨਾ ਕੋਈ ਅਸੀਂ ਮਿਊਜ਼ਿਕ ਲਾ ਮਿਊਜ਼ਿਕ ਲਾ ਦਾਂਗੇ।
ਮਿਊਜ਼ਿਕ ਲਾ ਦਾਂਗੇ।
ਤੇ ਜੇ ਕਿਸੇ ਭੈਣਾਂ ਨੂੰ ਲੱਗਿਆ ਵੀ ਜੁੱਤੀ ਕਿੱਥੋਂ ਨੇ, ਜੁੱਤੀ ਲੁਧਿਆਣੇ ਸ਼ਹਿਰ 'ਚ ਜੁੱਤੀਆਂ ਤੁਹਾਨੂੰ ਦਿਖਾ ਰਿਹਾ ਨਾ ਮੈਂ, ਇਹ ਲੁਧਿਆਣੇ ਸ਼ਹਿਰ 'ਚ ਮਾਲ ਦੇ ਸਾਹਮ ਮਾਲ ਦੇ ਬਾਹਰ-ਬਾਹਰ ਇਹ ਲੱਗੀਆਂ ਹੈਗੀਆਂ, ਬਾਹਰ-ਬਾਹਰ ਲੱਗੀਆਂ ਹੋਈਆਂ ਨੇ।
ਸਵੇਰ ਮਾਲ ਦੇ ਸਾਹਮਣੇ ਹੈ।
ਤੇ ਜੇ ਤੁਸੀਂ ਲੈਣੀਆਂ ਹੋਣ ਤਾਂ ਉੱਥੇ ਜਾ ਕੇ ਲੈ ਸਕਦੇ ਹੋ, ਤੇ ਡਿਸਕ੍ਰਿਪਸ਼ਨ 'ਚ ਵੀ ਅਸੀਂ ਤੁਹਾਨੂੰ ਦੱਸ ਦਾਂਗੇ। ਜੇ vlog ਸੋਹਣਾ ਲੱਗਾ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ ਜੀ। ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।
ਬਾਏ।